ਸਕੇ ਭਰਾਵਾਂ ਦੀ ਇਹ ਕਹਾਣੀ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ ਤੇ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਜ਼ਿਆਦਾ ਟਾਈਮ ਨਾ ਲਾਉਂਦੇ ਹੋਏ। ਆਓ ਤੁਹਾਨੂੰ ਇਹ ਆਪਾਂ ਕਹਾਣੀ ਦੱਸਦੇ ਹਾਂ, ਸੁਣੋ ਜਰਾ। ਦੋਸਤੋ, ਦੋ ਸਕੇ ਭਰਾ ਹੁੰਦੇ ਆ ਜਿਨ੍ਹਾਂ ਦਾ ਆਪਸੀ ਪਿਆਰ ਬਹੁਤ ਹੀ ਜ਼ਿਆਦਾ ਹੁੰਦਾ ਵਾ, ਹੱਦੋਂ ਵੱਧ ਕੇ ਇੱਕ ਦੂਜੇ ਨੂੰ ਪਿਆਰ ਕਰਦੇ ਹੁੰਦੇ ਆ। ਤੇ ਉਮਰ ਉਹਨਾਂ ਦੀ ਹੁੰਦੀ ਹੈ ਤਕਰੀਬਨ ਤਕਰੀਬਨ ਇੱਕ ਦੀ 20 ਸਾਲ, ਇੱਕ ਦੀ 22 ਸਾਲ। ਇੱਦਾਂ ਹੀ ਜ਼ਿੰਦਗੀ ਲੰਘਦੀ ਜਾਂਦੀ ਹੈ। ਕੁਝ ਸਮਾਂ ਪੈਂਦਾ, ਵੱਡੇ ਭਰਾ ਦਾ ਵਿਆਹ ਹੋ ਜਾਂਦਾ ਵਾ। ਵਿਆਹ ਤੋਂ ਕੁਝ ਸਾਲਾਂ ਬਾਅਦ ਉਹਦੇ ਘਰ ਇੱਕ ਧੀ ਤੇ ਇੱਕ ਪੁੱਤਰ ਦਾ ਜਨਮ ਹੁੰਦਾ ਵਾ, ਕੁਝ ਕੁਝ ਥੋੜ੍ਹੇ ਥੋੜ੍ਹੇ ਸਮੇਂ ਬਾਅਦ। ਤੇ ਛੋਟਾ ਭਰਾ ਹਜੇ ਵੀ ਕੁਆਰਾ ਹੁੰਦਾ ਵਾ। ਉਹ ਬੜੀ ਖੁਸ਼ੀ-ਖੁਸ਼ੀ ਇੱਕੋ ਪਰਿਵਾਰ ਦੇ ਵਿੱਚ ਜ਼ਿੰਦਗੀ ਬਤੀਤ ਕਰ ਰਹੇ ਹੁੰਦੇ ਆ। ਬੜਾ ਵਧੀਆ ਸਮਾਂ ਲੰਘਣ ਡਿਆ ਹੁੰਦਾ। ਛੋਟੇ ਭਰਾ ਦਾ ਵੀ ਵਿਆਹ ਕਰਨ ਦਾ ਸੋਚਦੇ ਆ ਤੇ ਬੜੀ ਧੂਮ-ਧਾਮ ਦੇ ਨਾਲ ਛੋਟੇ ਭਰਾ ਦਾ ਵਿਆਹ ਹੁੰਦਾ ਵਾ। ਦੋਨੇ ਆਪੋ ਆਪਣੇ ਪਰਿਵਾਰਾਂ ਦੇ ਨਾਲ ਖੁਸ਼ੀ-ਖੁਸ਼ੀ ਜ਼ਿੰਦਗੀ ਬਤੀਤ ਕਰਨ ਲੱਗ ਪੈਂਦੇ ਆ, ਪਰ ਰਹਿੰਦੇ ਇੱਕੋ ਘਰ ਦੇ ਵਿੱਚ ਹੁੰਦੇ ਆ। ਕਾਫੀ ਵੱਡਾ ਉਹਨਾਂ ਦਾ ਘਰ ਹੁੰਦਾ ਵਾ, ਜ਼ਮੀਨ ਜਾਇਦਾਦ ਵੀ ਬਹੁਤ ਹੁੰਦੀ ਉਹਨਾਂ ਦੇ ਕੋਲ। ਦੋਵਾਂ ਭਰਾਵਾਂ ਦੇ ਹਿੱਸੇ ਇਕੱਲੇ ਇਕੱਲੇ ਦੇ 14-14 ਕਿੱਲੇ ਜ਼ਮੀਨ ਆਉਂਦੀ ਹੈ। ਤਕਰੀਬਨ ਉਹਨਾਂ ਦੇ ਬਾਪੂ ਦੀ 28 ਕਿੱਲੇ ਜ਼ਮੀਨ ਹੁੰਦੀ ਹੈ ਦੋਸਤੋ, ਤੇ ਜਿਹਦੇ ਵਿੱਚੋਂ ਉਹਨਾਂ ਦੋਵਾਂ ਭਰਾਵਾਂ ਦਾ ਹਿੱਸਾ 14-14 ਕਿੱਲੇ ਬਣਦਾ ਵਾ। ਇਸੇ ਤਰ੍ਹਾਂ ਜ਼ਿੰਦਗੀ ਬਤੀਤ ਕਰਦੇ ਰਹਿੰਦੇ ਆ। ਤੇ ਛੋਟੇ ਭਰਾ ਦੇ ਘਰ ਵੀ ਇੱਕ ਪੁੱਤਰ ਦਾ ਜਨਮ ਹੁੰਦਾ ਵਾ, ਤਾਂ ਉਹ ਵੀ ਬੜੀਆਂ ਖੁਸ਼ੀਆਂ ਮਨਾਈਆਂ ਜਾਂਦੀਆਂ ਹੁੰਦੀਆਂ, ਲੋਹੜੀਆਂ ਪਾਈਆਂ ਜਾਂਦੀਆਂ ਉਸ ਪੁੱਤਰ ਦੀਆਂ। ਇੱਦਾਂ ਹੀ ਕਰਦੇ ਕਰਦੇ ਸਮਾਂ ਬੀਤਦਾ ਜਾਂਦਾ ਦੋਸਤੋ, ਜ਼ਿੰਦਗੀ ਲੰਘਦੀ ਜਾਂਦੀ ਹੱਸਦਿਆਂ ਖੇਡਦਿਆਂ। ਤੇ ਅਚਾਨਕ ਜਦੋਂ 14-15 ਸਾਲ ਦਾ ਪੁੱਤ ਹੁੰਦਾ ਛੋਟੇ ਭਰਾ ਦਾ, ਤੇ ਛੋਟਾ ਭਰਾ ਇਸ ਦੁਨੀਆ ਨੂੰ ਅਲਵਿਦਾ ਕਹਿ ਜਾਂਦਾ। ਕੋਈ ਬਿਮਾਰੀ ਦੇ ਕਾਰਨ ਉਹ ਵਿਚਾਰਾ ਇਸ ਦੁਨੀਆ ਤੋਂ ਚਲਾ ਜਾਂਦਾ ਵਾ। ਤੇ ਤਾਇਆ ਜੀ ਹੌਸਲਾ ਦੇਣ ਲਈ ਉਸ ਬੱਚੇ ਨੂੰ ਕਹਿੰਦੇ ਆ, "ਤੂੰ ਪੁੱਤ ਫਿਕਰ ਨਹੀਂ ਕਰਨੀ, ਮੈਨੂੰ ਹੀ ਅੱਜ ਤੋਂ ਬਾਅਦ ਆਪਣਾ ਬਾਪੂ ਸਮਝੀਂ।" ਤੇ ਉਹ ਬੱਚਾ ਵੀ ਬੜੇ ਆਦਰ ਮਾਣ ਦੇ ਨਾਲ ਆਪਣੇ ਤਾਏ ਨੂੰ ਹੀ ਬਾਪ ਵਾਂਗ ਪਿਆਰ ਕਰਦਾ ਤੇ ਹੌਲੀ ਹੌਲੀ ਵੱਡਾ ਹੁੰਦਾ ਜਾਂਦਾ ਵਾ। ਇੱਧਰ ਉਹ ਤਾਏ ਦੇ ਦੋਨੇ ਪੁੱਤ, ਧੀ ਪੁੱਤ, ਉਹ ਵੀ ਦੋਨੇ ਵੱਡੇ ਹੁੰਦੇ ਜਾਂਦੇ ਆ ਸਮੇਂ ਦੇ ਹਿਸਾਬ ਨਾਲ। ਤੇ ਉਹ ਜਿਹੜਾ ਛੋਟੇ ਭਰਾ ਦਾ ਬੱਚਾ ਹੁੰਦਾ ਵਾ, ਉਹ ਤਾਇਆ ਜੀ ਉਹਨੂੰ ਟ੍ਰੇਨਿੰਗ ਵਾਸਤੇ ਭੇਜ ਦਿੰਦੇ ਆ, ਪੁਲਿਸ ਦੀ ਟ੍ਰੇਨਿੰਗ ਵਾਸਤੇ, ਵੀ ਤੂੰ ਕੋਈ ਨੌਕਰੀ ਨੌਕਰੀ ਕਰ ਲੈ। ਉਹ ਨੌਕਰੀ ਵਾਸਤੇ ਟ੍ਰੇਨਿੰਗ ਦੇਣ ਚੱਲ ਜਾਂਦਾ ਵਾ ਤੇ ਉਹ 'ਚੋਂ ਪਾਸ ਵੀ ਹੋ ਜਾਂਦਾ ਦੋਸਤੋ। ਪਾਸ ਹੋ ਜਾਂਦਾ, ਉਹਨੂੰ ਨੌਕਰੀ ਮਿਲ ਜਾਂਦੀ ਹੈ ਪੁਲਿਸ ਦੀ, ਤੇ ਉਹ ਉੱਥੇ ਆਪਣੀ ਨੌਕਰੀ ਕਰਨ ਲੱਗ ਪੈਂਦਾ ਵਾ। ਤੇ ਇੱਧਰ ਤਾਇਆ ਜੀ ਦੀ ਜਿਹੜੀ ਕੁੜੀ ਆ, ਉਹਦਾ ਵਿਆਹ ਉਹ ਕੈਨੇਡਾ ਦੇ ਵਿੱਚ ਕਿਸੇ ਪੱਕੇ ਮੁੰਡੇ ਦੇ ਨਾਲ ਕਰ ਦਿੰਦੇ ਆ, ਤੇ ਕੁੜੀ ਵੀ ਬਾਹਰਲੇ ਦੇਸ਼ ਚਲੀ ਜਾਂਦੀ ਹੈ। ਤੇ ਬਚ ਜਾਂਦਾ ਇੱਥੇ ਤਾਏ ਦਾ ਮੁੰਡਾ ਤੇ ਤਾਇਆ ਤੇ ਤਾਈ ਆਪਣਾ ਅਸਲੀ ਰੰਗ ਦਿਖਾਉਣਾ ਚਾਲੂ ਕਰ ਦਿੰਦਾ ਵਾ, ਜੋ ਉਹ ਸ਼ੁਰੂ ਤੋਂ ਸੋਚ ਬੈਠਾ ਸੀ ਆਪਣੇ ਦਿਮਾਗ ਦੇ ਵਿੱਚ। ਤਾਇਆ ਉਹਨੂੰ ਫੋਨ ਕਰਕੇ ਕਹਿੰਦਾ ਵਾ ਵੀ ਆਪਣੀ ਜ਼ਮੀਨ ਦਾ ਰੇਟ ਬਹੁਤ ਮਿਲਣ ਡਿਆ ਵਾ, ਆਪਾਂ ਇਹਨੂੰ ਵੇਚ ਕੇ ਕਿਤੇ ਹੋਰ ਡਬਲ ਜ਼ਮੀਨ ਬਣਾ ਲਈਏ ਪੁੱਤਰਾ। ਤੋ ਉਹ ਵੀ ਮੰਨ ਜਾਂਦਾ ਵਾ ਵਿਚਾਰਾ, ਤਾਏ 'ਤੇ ਵਿਸ਼ਵਾਸ ਹੀ ਬਹੁਤ ਜ਼ਿਆਦਾ ਹੁੰਦਾ ਉਹਨੂੰ। ਉਹ ਕਹਿੰਦਾ ਠੀਕ ਹੈ, ਜਿੱਦਾਂ ਤੁਹਾਨੂੰ ਵਧੀਆ ਲੱਗਦਾ। ਉਹ ਕਹਿੰਦਾ ਆਈਂ ਫਿਰ ਸਾਈਨ ਕਰਕੇ ਚੱਲ ਜੀਂ। ਉਹ ਕਹਿੰਦਾ ਠੀਕ ਹੈ ਜੀ, ਕੋਈ ਗੱਲ ਨਹੀਂ, ਸਾਈਨ ਕਰ ਜਾਂਦਾ ਮੈਂ। ਉਹ ਆਉਂਦਾ ਵਾ ਵਿਚਾਰਾ, ਸਾਈਨ ਕਰਦਾ ਵਾ ਜਿੱਥੇ ਉਹਦੇ ਕੋਲ ਕਰਵਾਉਣੇ ਹੁੰਦੇ ਆ, ਕਰਵਾ ਕੇ ਤੇ ਜ਼ਮੀਨ ਉਹ ਸਾਰੀ ਵੇਚ ਦਿੰਦੇ ਆ। ਵੇਚ ਕੇ ਜ਼ਮੀਨ ਉਹ ਸਾਰੇ ਪੈਸੇ, ਉਹ ਕਹਿੰਦਾ ਤਾਇਆ ਜੀ ਤੁਸੀਂ ਇਹਨੂੰ ਆਪਣੇ ਕੋਲ ਹੀ ਰੱਖੋ ਪੈਸੇ ਨੂੰ, ਵੀ ਜ਼ਮੀਨ ਵੀ ਤੁਸੀਂ ਅਗਾਂਹ ਲੈਣੀ ਹੈ, ਲੈ ਕੇ ਦੇਣੀ ਹੈ, ਸਾਰਾ ਕੁਛ ਤੁਸੀਂ ਕਰਨਾ, ਪੈਸੇ ਵੀ ਤੁਸੀਂ ਆਪਣੇ ਕੋਲ ਰੱਖੋ ਤੇ ਮੈਨੂੰ ਦੱਸ ਦਿਓ ਜਦੋਂ ਆਪਾਂ ਜ਼ਮੀਨ ਲੈਣੀ ਹੈ ਤਾਂ ਮੈਂ ਆ ਜਾਊਂਗਾ। ਉਹ ਫੇਰ ਆਪਣੀ ਡਿਊਟੀ ਦੇ ਉੱਪਰ ਚੱਲ ਜਾਂਦਾ ਵਿਚਾਰਾ, ਉੱਥੇ ਡਿਊਟੀ 'ਤੇ ਪਹੁੰਚ ਜਾਂਦਾ। ਤੇ ਇੱਧਰ ਤਾਇਆ ਉਹਨੂੰ ਫੇਰ ਫੋਨ ਕਰਦਾ ਵਾ, ਕਹਿੰਦਾ ਵੀ ਜ਼ਮੀਨ ਆਪਾਂ ਨੂੰ ਮਿਲਣ ਡਈ ਹੈ, ਜ਼ਮੀਨ ਬਹੁਤ ਵਧੀਆ ਵਾ, ਆਪਾਂ ਉਹਨੂੰ ਲੈ ਲਈਏ। ਉਹ ਕਹਿੰਦਾ ਠੀਕ ਆ ਤਾਇਆ ਜੀ, ਕੋਈ ਗੱਲ ਨਹੀਂ, ਜਿੱਦਾਂ ਤੁਸੀਂ ਕਹੋ ਮੈਨੂੰ ਦੱਸ ਦਿਓ, ਮੈਂ ਆ ਜਾਊਂਗਾ। ਉਹ ਕਹਿੰਦਾ ਕੋਈ ਗੱਲ ਨਹੀਂ। ਜ਼ਮੀਨ ਜਮੂਨ ਉਹਨੂੰ ਜਾ ਕੇ ਦਿਖਾਉਂਦਾ ਵਾ ਨਾਲ ਖੜ੍ਹ ਕੇ ਵੀ ਆਹ ਜ਼ਮੀਨ ਆ। ਜ਼ਮੀਨ ਦਿਖਾ ਕੇ ਉੱਥੇ ਬਿਆਨਾ ਬੂਨਾ ਕਰ ਆਉਂਦੇ ਆ। ਰਜਿਸਟਰੀ ਦਾ ਟਾਈਮ ਪੱਕਾ ਹੋ ਜਾਂਦਾ ਵੀ 20 ਤਰੀਕ ਨੂੰ ਰਜਿਸਟਰੀ ਕਰਾਂਗੇ। ਉਹ ਕਹਿੰਦੇ ਠੀਕ ਆ। ਇਹ 10-15 ਦਿਨ ਪਏ ਹੁੰਦੇ ਉਹਦੇ ਵਿੱਚ। ਉਹ ਵਿਚਾਰਾ ਆਪਣੀ ਡਿਊਟੀ 'ਤੇ ਚੱਲ ਜਾਂਦਾ ਫਿਰ ਵਾਪਸ। ਉੱਥੇ ਉਹ ਡਿਊਟੀ ਨਿਭਾਉਣ ਡਿਆ। 20 ਤਰੀਕ ਨੂੰ ਉਹ ਫੋਨ ਕਰਕੇ ਪੁੱਛਦਾ, ਕਹਿੰਦਾ ਤਾਇਆ ਜੀ ਉਹਨਾਂ ਦਾ ਫੋਨ ਫਾਨ ਆਇਆ ਕੋਈ ਵੀ ਆਪਾਂ ਰਜਿਸਟਰੀ ਕਰਾਉਣੀ ਸੀ, ਅੱਜ 20 ਤਰੀਕ ਆ? ਉਹ ਕਹਿੰਦਾ ਉਹਨਾਂ ਦੇ ਘਰ, ਤਾਇਆ ਮੂਹਰਿਓਂ ਕਹਿੰਦਾ ਉਹਨਾਂ ਦੇ ਘਰ ਕੋਈ ਮਰਗ ਹੋ ਗਈ ਹੈ, ਉਹ ਕਹਿੰਦੇ ਥੋੜ੍ਹੇ ਦਿਨ ਅਟਕ ਜਾਓ। ਇੱਦਾਂ ਕਰਦੇ ਕਰਦੇ ਦੋਸਤੋ ਤਿੰਨ ਚਾਰ ਵਾਰੀ ਫੋਨ ਕਰਦਾ ਉਹ ਮੁੰਡਾ ਵਿਚਾਰਾ ਵੀ ਤਾਇਆ ਜੀ ਕਿੱਦਾਂ ਰਜਿਸਟਰੀ ਦਾ ਕੀ ਬਣਿਆ। ਇੱਦਾਂ ਹੀ ਕਰਕੇ ਤਾਇਆ ਉਹਨੂੰ ਹਰ ਵਾਰੀ ਟਾਲ ਦਿੰਦਾ ਵਾ। ਮਹੀਨਾ ਬੀਤ ਜਾਂਦਾ ਵਾ ਤੇ ਤਾਇਆ ਰਜਿਸਟਰੀ ਆਪਣੇ ਨਾਂ ਕਰਾ ਲੈਂਦਾ ਵਾ। ਤੇ ਜਦੋਂ ਉਹ ਫੋਨ ਕਰਕੇ ਪੁੱਛਦਾ ਵੀ ਤਾਇਆ ਜੀ ਆਪਾਂ ਰਜਿਸਟਰੀ ਕਰਾ ਲਈਏ, ਕਿੰਨਾ ਟਾਈਮ ਲੰਘ ਗਿਆ ਵਾ, ਕਿਤੇ ਮੁੱਕਰ ਹੀ ਨਾ ਜਾਣ ਉਹ। ਤੇ ਤਾਇਆ ਮੂਹਰਿਓਂ ਜਵਾਬ ਦਿੰਦਾ ਵਾ, ਪੁੱਤਰਾ ਮੈਨੂੰ ਲੱਗਦਾ ਸੀ ਉਹਨਾਂ ਨੇ ਮੁੱਕਰ ਜਾਣਾ, ਕਾਹਲੀ ਕਾਹਲੀ ਦੇ ਵਿੱਚ ਮੈਂ ਰਜਿਸਟਰੀ ਹੁਣ ਆਪਣੇ ਨਾਂ ਹੀ ਕਰਾ ਲਈ ਏ ਸਾਰੀ। ਉਹਦੇ ਮਨ ਦੇ ਵਿੱਚ ਫੇਰ ਨਹੀਂ ਆਉਂਦਾ ਵਿਚਾਰੇ ਦੇ ਮੁੰਡੇ ਦੇ ਵੀ ਇਹ ਤਾਇਆ ਕਹਿਣ ਕੀ ਡਿਆ ਵਾ, ਕਿਹੜੀ ਸੋਚ ਰੱਖਣ ਡਿਆ ਵਾ। ਉਹ ਕਹਿੰਦਾ ਕੋਈ ਗੱਲ ਨਹੀਂ ਤਾਇਆ ਜੀ, ਤੁਹਾਡੇ ਨਾਲ ਹੋਈ ਮੇਰੇ ਨਾਲ ਹੋਈ ਇੱਕੋ ਹੀ ਗੱਲ ਆ। ਕਹਿੰਦਾ ਹਾਂ ਪੁੱਤਰਾ ਕੋਈ ਗੱਲ ਨਹੀਂ, ਜਿੱਦਣ ਤੈਨੂੰ ਜ਼ਰੂਰਤ ਹੋਈ ਮੈਂ ਤੇਰੇ ਨਾਂ ਲਿਖ ਦੂੰਗਾ। ਉਹ ਕਹਿੰਦਾ ਠੀਕ ਆ, ਕੋਈ ਗੱਲ ਨਹੀਂ। ਇੱਦਾਂ 2-4 ਮਹੀਨੇ ਬੀਤਦੇ ਆ ਦੋਸਤੋ, ਤੇ ਮੁੰਡੇ ਦੀ ਵਿਚਾਰੇ ਦੀ ਮਾਂ ਵੀ ਇਸ ਦੁਨੀਆ ਨੂੰ ਅਲਵਿਦਾ ਕਹਿ ਜਾਂਦੀ ਹੈ। ਮੁੰਡੇ ਨੂੰ ਉੱਥੋਂ ਕੋਈ ਉਹਦਾ ਯਾਰ ਮਿੱਤਰ ਪਿੰਡ ਦਾ ਉਹਨੂੰ ਫੋਨ ਕਰਦਾ ਵੀ ਤੇਰੀ ਮਾਤਾ ਪੂਰੀ ਹੋ ਗਈ ਹੈ। ਤਾਏ ਹੋਣੀ ਵੀ ਨਹੀਂ ਕਰਦੇ ਫੋਨ। ਉਹ ਵਿਚਾਰਾ ਉੱਥੋਂ ਛੁੱਟੀ ਲੈ ਕੇ ਭੱਜਾ ਆਉਂਦਾ ਆਪਣੀ ਮਾਂ ਦਾ ਆਖਰੀ ਵਾਰੀ ਮੂੰਹ ਵੇਖਣ ਨੂੰ। ਵੇਖਦਾ ਉੱਥੇ ਤੇ ਦੂਜਾ ਦਿਨ ਜਦੋਂ ਸੰਸਕਾਰ ਸੰਸਕੂਰ ਸਾਰਾ ਕੁਛ ਹੋ ਜਾਂਦਾ ਵਾ, ਦੂਜਾ ਦਿਨ ਚੜ੍ਹਦਾ ਵਾ, ਤੇ ਤਾਇਆ ਉਹਨੂੰ ਕਹਿੰਦਾ, "ਤੂੰ ਹੁਣ ਇੱਥੇ ਕੀ ਕਰਨ ਡਿਆ? ਚੱਲ ਤੂੰ ਆਪਣੀ ਡਿਊਟੀ ਤੇ।" ਉਹ ਕਹਿੰਦਾ ਵੀ ਮੇਰੀ ਮਾਂ ਪੂਰੀ ਹੋਈ ਆ, ਲੋਕਾਂ ਨੇ ਅਫਸੋਸ ਕਰਨ ਆਉਣਾ ਵਾ ਘਰ, ਤੇ ਮੈਂ ਘਰ ਨਾ ਹੋਇਆ ਤੇ ਕਿਹਨਾਂ ਅਫਸੋਸ ਕਰਨਗੇ ਉਹ? ਕਹਿੰਦਾ, "ਨਾ ਨਾ, ਚੱਲ ਤੂੰ।" ਜਿੱਥੇ ਕਹਿੰਦਾ ਮੇਰਾ ਭਰਾ ਗਿਆ, ਭਾਬੀ ਗਈ, ਸਾਰੇ ਰਿਸ਼ਤੇ ਗਏ। ਤਾਇਆ ਯਕਦਮ ਮੁੱਕਰ ਜਾਂਦਾ ਉੱਥੇ ਦੋਸਤੋ। ਉਹ ਮੁੰਡੇ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ ਵੀ ਤਾਇਆ ਕਹਿਣ ਕੀ ਡਿਆ ਵਾ। ਪਰ ਉਹ ਸਭ ਸਮਝ ਜਾਂਦਾ ਵੀ ਤਾਇਆ ਸ਼ੁਰੂ ਤੋਂ ਹੀ ਇਹ ਚੀਜ਼ ਚਾਹੁੰਦਾ ਸੀ ਵੀ ਮੈਂ ਇਹਦੇ ਨਾਲ ਧੋਖਾ ਕਰਾਂ, ਪਰ ਕੀਤਾ ਉਹਨੇ ਹੌਲੀ ਹੌਲੀ, ਹੌਲੀ ਹੌਲੀ, ਜਿਹੜਾ ਉਹਨੂੰ ਵਿਚਾਰੇ ਨੂੰ ਸਮਝ ਵੀ ਨਹੀਂ ਆਇਆ। ਉਹ ਮੁੰਡਾ ਤਾਂ ਉੱਥੋਂ ਚਲ ਜਾਂਦਾ ਦੋਸਤੋ, ਉਹ ਰੋਂਦਾ ਰੋਂਦਾ, ਪਰ ਉਹ ਆਪਣੀ ਡਿਊਟੀ ਕਰਨ ਲੱਗ ਪੈਂਦਾ ਉੱਥੇ ਜਾ ਕੇ। ਤਾਂ ਹੁਣ ਜਿੱਥੋਂ ਤੁਹਾਨੂੰ ਮੈਂ ਇਹ ਕਹਾਣੀ ਦਾ ਐਂਡ ਹੋਣਾ ਵਾ, ਉਹ ਸੁਣ ਕੇ ਤੁਸੀਂ ਹੈਰਾਨ ਹੀ ਹੋ ਜਾਣਾ, ਰੱਬ ਕਿੱਡਾ ਬੇਅੰਤ ਆ ਦੋਸਤੋ, ਬੜਾ ਬੇਅੰਤ ਆ ਰੱਬ। ਉਹੀ ਕਰਦਾ ਸਭ ਕੁਛ, ਹਿਸਾਬ ਕਿਤਾਬ। ਜੇ ਕਿਸੇ ਨਾਲ ਮਾੜਾ ਕਰਾਂਗੇ ਤਾਂ ਸਜ਼ਾ ਜ਼ਰੂਰ ਦਿੰਦਾ। ਦੋਸਤੋ, ਉਹ ਮੁੰਡਾ ਵਿਚਾਰਾ ਆਪਣੀ ਪੁਲਿਸ ਦੀ ਡਿਊਟੀ ਕਰਦਾ ਰਹਿੰਦਾ ਉੱਧਰ, ਤੇ ਇੱਧਰ ਤਾਏ ਦੀ ਕੁੜੀ ਤਾਂ ਤੁਹਾਨੂੰ ਪਤਾ ਹੀ ਹੈ ਬਾਹਰ ਚਲ ਗਈ ਹੈ। ਤਾਏ ਦਾ ਉਹ ਜਿਹੜਾ ਮੁੰਡਾ ਹੁੰਦਾ ਵਾ, ਉਹ ਜਿਹੜੀ ਜ਼ਮੀਨ ਖਰੀਦੀ ਹੁੰਦੀ ਹੈ, ਤਾਇਆ ਉਹਨੂੰ ਉੱਥੇ ਹੀ ਭੇਜ ਦਿੰਦਾ ਵਾ, ਕਿਉਂਕਿ ਉਹ ਪਿੰਡ ਤੋਂ ਦੋ ਚਾਰ ਪਿੰਡ ਦੂਰ ਹੋਰ ਕਿਤੇ ਖਰੀਦੀ ਹੁੰਦੀ ਨਾ, ਤੂੰ ਉੱਥੇ ਰਿਹਾ ਕਰ, ਉੱਥੇ ਖੇਤੀ ਕਰ। ਹਜੇ ਮੁੰਡਾ ਵਿਆਹਿਆ ਨਹੀਂ ਉਹ। ਉਹ ਉੱਥੇ 6 ਕੁ ਮਹੀਨੇ ਰਹਿੰਦਾ ਵਾ, ਨਸ਼ੇ ਦੀ ਉਹਨੂੰ ਲਤ ਲੱਗ ਜਾਂਦੀ ਹੈ ਭੈੜੀ ਤਾਏ ਦੇ ਮੁੰਡੇ ਨੂੰ। ਪੂਰਾ ਪੂਰਾ ਕਰਕੇ ਉਹ ਖਤਮ ਹੋ ਜਾਂਦਾ। ਉਸੇ ਪੈਲੀ ਦੇ ਵਿੱਚ ਇੱਕ ਦਿਨ ਤਾਇਆ ਉਹਨੂੰ ਜਾ ਕੇ ਚੱਕਦਾ ਵਾ, ਪਿੰਡ ਵਾਲੇ ਜਦੋਂ ਦੱਸਦੇ ਉਹਨੂੰ, ਉਹ ਮੁੰਡਾ ਖਤਮ ਹੋ ਜਾਂਦਾ ਦੋਸਤੋ। ਕੁੜੀ ਤਾਂ ਪਹਿਲਾਂ ਹੀ ਬਾਹਰ ਚਲ ਗਈ, ਬਚ ਗਏ ਤਾਇਆ ਤੇ ਤਾਈ, ਇਹ ਦੋਨੇ ਜਾਣੇ। ਤਾਈ ਨੂੰ ਵੀ ਇੱਕ ਐਸੀ ਭਿਆਨਕ ਬਿਮਾਰੀ ਜਕੜ ਲੈਂਦੀ ਹੈ, ਮੰਜੇ ਤੇ ਲੱਗ ਜਾਂਦੀ ਹੈ। ਤੇ ਤਾਇਆ ਉਹਦੀ ਥੋੜ੍ਹੀ ਬਹੁਤੀ ਸੇਵਾ ਕਰਦਾ, ਜਿੰਨੀ ਕਰ ਹੁੰਦੀ, ਆਪ ਹੀ ਰੋਟੀਆਂ ਪਕਾਉਂਦਾ, ਆਪ ਹੀ ਕਰਦਾ ਸਾਰਾ ਕੁਛ, ਨਾਲੇ ਰੋਂਦਾ, ਯਾਦ ਕਰਦਾ ਗੱਲਾਂ ਨੂੰ ਜਿਹੜੀਆਂ ਉਹਨੇ ਕੀਤੀਆਂ। ਉਹ ਮੁੰਡਾ ਜਿਹਨਾਂ ਕੀਤਾ, ਉਹ ਤਾਂ ਨਜ਼ਾਰੇ ਲੈਣ ਡਿਆ ਜ਼ਿੰਦਗੀ ਦੇ, ਉਹਨੂੰ ਰੱਬ ਨੇ ਹੋਰ ਦੇ ਦੇਣਾ। ਪਰ ਕੁਝ ਮਹੀਨੇ ਬੀਤਦੇ ਆ, ਥੋੜ੍ਹੇ ਹੀ ਮਹੀਨੇ, 6-7 ਮਹੀਨੇ, ਤਾਏ ਨੂੰ ਵੀ ਬੜੀ ਭਿਆਨਕ ਬਿਮਾਰੀ ਲੱਗਦੀ, ਜਿਹਦਾ ਆਪਾਂ ਨਾਮ ਨਹੀਂ ਲੈ ਸਕਦੇ ਇਹਦੇ ਵਿੱਚ। ਦੋਨੇ ਜਾਣੇ ਮੰਜੇ ਦੇ ਉੱਤੇ ਇਸ ਟਾਈਮ ਰੜਕਣ ਡਏ ਆ ਦੋਸਤੋ। ਕਿਸੇ ਨਾਲ ਕੀਤਾ ਹੋਇਆ ਧੋਖਾ ਰੱਬ ਉਹਦੀ ਸਜ਼ਾ ਜ਼ਰੂਰ ਦਿੰਦਾ, ਚਾਹੇ ਕੋਈ ਆਪਣਾ ਹੋਵੇ, ਚਾਹੇ ਬੇਗਾਨਾ ਹੋਵੇ। ਕਦੀ ਵੀ ਕਿਸੇ ਦਾ ਹੱਕ ਨਾ ਮਾਰੋ। ਬਣਦਾ ਹੱਕ ਸਾਰਿਆਂ ਦਾ ਸਾਰਿਆਂ ਨੂੰ ਮਿਲਣਾ ਚਾਹੀਦਾ ਵਾ। ਜੇ ਤੁਹਾਨੂੰ ਕਹਾਣੀ ਦੇ ਵਿੱਚੋਂ ਕੁਛ ਸਿੱਖਣ ਨੂੰ ਮਿਲਿਆ ਤੇ ਸ਼ੇਅਰ ਜ਼ਰੂਰ ਕਰਿਓ। ਇਹ ਇੱਕ ਸੱਚੀ ਕਹਾਣੀ ਹੈ ਵੀਰ ਦੀ। ਧੰਨਵਾਦ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਰੱਬ ਰਾਖਾ।